ਮਾਤਾ ਜੀਤੋ ਜੀ ਨੇ ਝੋਲੀ ਭਰੀ ਪਤਾਸਿਆਂ ਦੀ ਸਰਬ ਲੋਹ ਦੇ ਬਾਟੇ ਦੇ ਵਿੱਚ ਪਾਈ। ਧੰਨ ਗੁਰੂ ਬਾਜਾਂ ਵਾਲੇ ਮਾਹੀ ਨੇ ਉਸ ਜਲ ਨੂੰ ਹਿਲਾਉਣਾ ਸ਼ੁਰੂ ਕਰ ਦਿੱਤਾ। ਪਿਆਰਿਓ, ਇੱਕ ਗੱਲ ਚੇਤਾ ਰੱਖਿਓ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਔਰਤ ਨੂੰ ਬੜਾ ਮਾਣ ਤੇ ਸਤਿਕਾਰ ਦਿੱਤਾ। ਜਿਹੜੀ ਔਰਤ ਨੂੰ ਪੈਰ ਦੀ ਜੁੱਤੀ ਕਹਿ ਕੇ ਉਸ ਨੂੰ ਲਤਾੜਿਆ ਜਾਂਦਾ ਸੀ, ਧੰਨ ਮੇਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਔਰਤ ਨੂੰ ਮਾੜੇ ਸ਼ਬਦ ਨਹੀਂ ਬੋਲਣੇ। ਐਸਾ ਵੀ ਸਮਾਂ ਸੀ ਭੈਣੋ ਕਿ ਔਰਤ ਨੂੰ ਧਾਰਮਿਕ ਸਥਾਨ ਤੇ ਜਾਣ ਦੀ ਆਜ਼ਾਦੀ ਨਹੀਂ ਸੀ, ਪਰ ਮੇਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਔਰਤ ਨੂੰ ਬੜਾ ਮਾਣ ਤੇ ਸਤਿਕਾਰ ਦਿੱਤਾ। ਅੱਜ ਆਜ਼ਾਦੀ ਦਾ ਨਿੱਘ ਮਾਣਦੇ ਹਾਂ ਤਾਂ ਗੁਰੂ ਸਾਹਿਬਾਨ ਦੀ ਬਦੌਲਤ ਤੇ ਸਦਕਾ ਆਜ਼ਾਦ ਹਾਂ। ਅੱਜ ਮੇਰੀਆਂ ਭੈਣਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਤਰੱਕੀਆਂ ਕਰ ਰਹੀਆਂ ਨੇ, ਆਈ ਪੀ ਐਸ ਬਣਦੀਆਂ ਨੇ, ਜੱਜ ਬਣਦੀਆਂ ਨੇ, ਵਕੀਲ ਬਣਦੀਆਂ ਨੇ, ਹੋਰ ਬਹੁਤ ਸਾਰੀਆਂ ਨੌਕਰੀਆਂ ਕਰਦੀਆਂ ਨੇ, ਵਿਦੇਸ਼ਾਂ ਦੇ ਵਿੱਚ ਜਾਂਦੀਆਂ ਨੇ, ਪਰਿਵਾਰਾਂ ਨੂੰ ਪੱਕਿਆ ਕਰਦੀਆਂ ਨੇ। ਇਹ ਜਿੰਨਾ ਵੀ ਮਾਣ ਤੇ ਸਤਿਕਾਰ ਦਿੱਤਾ ਨੇ ਗੁਰੂ ਸਾਹਿਬਾਨਾਂ ਨੇ ਦਿੱਤਾ, ਹੋਰ ਕਿਸੇ ਪੀਰ ਪੈਗੰਬਰ ਨੇ ਨਹੀਂ ਜੇ ਦਿੱਤਾ। ਦੁਨੀਆ ਵਿੱਚ ਬੜੇ ਪੀਰ ਪੈਗੰਬਰ ਹੋਏ ਨੇ, ਪਰ ਜਿਹੜਾ ਮਾਣ, ਜਿਹੜਾ ਸਤਿਕਾਰ ਇੱਕ ਔਰਤ ਦੀ ਝੋਲੀ ਦੇ ਵਿੱਚ ਪਾਇਆ, ਉਹ ਸਾਡੇ ਗੁਰੂ ਸਾਹਿਬਾਨਾਂ ਨੇ ਪਾਇਆ। ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਵਾਜ਼ ਨਾ ਚੁੱਕਦੇ ਤੇ ਔਰਤ ਅੱਜ ਵੀ ਗੁਲਾਮ ਹੁੰਦੀ। ਔਰਤ ਨੂੰ ਅੱਜ ਵੀ ਕੋਈ ਅਧਿਕਾਰ ਨਹੀਂ ਸੀ ਕਿ ਉਹ ਧਾਰਮਿਕ ਸਥਾਨਾਂ ਤੇ ਜਾ ਕੇ ਧਰਮ ਦੀ ਗੱਲ ਕਰ ਸਕਦੀ। ਹੋਰਾਂ ਧਰਮਾਂ ਦੇ ਵਿੱਚ ਔਰਤ ਨੂੰ ਬਰਾਬਰ ਦਾ ਦਰਜਾ ਨਹੀਂ ਦਿੱਤਾ ਗਿਆ, ਪਰ ਇੱਕ ਸਿੱਖ ਧਰਮ ਹੈ ਜਿਸ ਵਿੱਚ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ। ਮਾਤਾ ਜੀਤੋ ਜੀ ਨੇ ਪਤਾਸੇ ਪਾਏ, ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ। ਮੇਰੇ ਗੁਰੂ ਬਾਜਾਂ ਵਾਲੇ ਮਾਹੀ ਵੀ ਚਾਹੁੰਦੇ ਸਨ ਕਿ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਵੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਪਾਵਨ ਬਾਣੀ ਦੇ ਅੰਦਰ ਬਖਸ਼ਿਸ਼ ਕੀਤਾ, ਕਹਿੰਦੇ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਰਾਜਾਨ।
ਜਿਸ ਔਰਤ ਨੇ ਪੀਰਾਂ ਪੈਗੰਬਰਾਂ ਮਹਾਂਪੁਰਸ਼ਾਂ ਨੂੰ ਜਨਮ ਦਿੱਤਾ ਹੋਵੇ, ਜਿਸ ਔਰਤ ਦੇ ਉਸ ਔਰਤ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਤੇ ਮੇਰੀਓ ਭੈਣੋ, ਗੁਰੂ ਸਾਹਿਬਾਨਾਂ ਨੇ ਸਾਨੂੰ ਬਰਾਬਰ ਦਾ ਦਰਜਾ ਦਿੱਤਾ, ਬਰਾਬਰ ਦਾ ਸਤਿਕਾਰ ਦਿੱਤਾ ਹੈ। ਦਿਨ ਰਾਤ ਵੀ ਮਾਲਕ ਦਾ ਸ਼ੁਕਰਾਨਾ ਕਰੀਏ ਤੇ ਮੈਨੂੰ ਲੱਗਦਾ ਥੋੜਾ ਹੈ। ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜਦੋਂ ਤੁਹਾਡੀਆਂ ਧੀਆਂ ਵਿਦੇਸ਼ਾਂ ਵਿੱਚ ਜਾ ਕੇ ਤਰੱਕੀਆਂ ਕਰਦੀਆਂ ਨੇ, ਗੁਰੂ ਨਾਨਕ ਦਾ ਧੰਨਵਾਦ ਕਰਿਆ ਕਰੋ। ਤੁਹਾਡੀਆਂ ਧੀਆਂ ਜੱਜ ਬਣਦੀਆਂ ਨੇ, ਤੁਹਾਡੀਆਂ ਧੀਆਂ ਵੱਡੇ ਵੱਡੇ ਅਫਸਰਾਂ ਦੀਆਂ ਡਿਊਟੀਆਂ ਤੇ ਜਾ ਕੇ ਬਹਿੰਦੀਆਂ ਨੇ। ਖਾਸ ਕਰਕੇ ਸਾਡੀਆਂ ਸਿੱਖਾਂ ਦੀਆਂ ਧੀਆਂ, ਉਹ ਗੁਰੂ ਦੇ ਸਿੱਖਾਂ, ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਕਰਿਆ ਕਰ।